ਬਹਾਰ ਆਉਂਦੀ ਹੈ, ਸਾਰਿਆਂ ਲਈ ਬਹਾਰ ਲੈ ਕੇ ਆਵੇ, ਇਹ ਸਾਰੇ ਆਖਦੇ ਨੇ, ਪਰ ਕਈ ਵਾਰ ਬਹਾਰ ਕਈਆਂ ਲਈ ਕਹਿਰ ਬਣ ਜਾਂਦੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ ਘੋੜੀਆ ਤੁਹਾਡਾ Headline Punjab TV ਦੇ ਖਾਸ ਪ੍ਰੋਗਰਾਮ ਅੱਜ ਦਾ ਮੁੱਦਾ ਵਿੱਚ ਸਵਾਗਤ ਕਰਦਾ ਹਾਂ। ਅੱਜ ਦਾ ਮੁੱਦਾ ਹੈ ਚਾਈਨਾ ਡੋਰ। ਬਹਾਰ ਦੇ ਮੌਸਮ ਦੇ ਵਿੱਚ ਬੱਚੇ, ਨੌਜਵਾਨ, ਬਜ਼ੁਰਗ, ਹਰੇਕ ਉਮਰ ਦੇ ਵਿਅਕਤੀ ਨੂੰ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਪਤੰਗ ਉਡਾਉਂਦਿਆਂ ਦੇਖਿਆ ਜਾ ਸਕਦਾ ਹੈ, ਪਰ ਇਸ ਸ਼ੌਂਕ ਨੂੰ ਕਈ ਲੋਕ ਵਪਾਰ ਬਣਾ ਕੇ ਮੁਨਾਫਾ ਖੱਟਣ ਦੀ ਖਾਤਰ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਦੇ ਨੇ। ਚਾਈਨਾ ਡੋਰ ਜਿਹੜੀ ਕਿ ਸ਼ਾਇਦ ਕਈ ਧਾਤਾਂ ਦੇ ਮਿਸ਼ਰਣ ਤੋਂ ਬਣਦੀ ਹੈ ਤਾਂ ਕਿ ਉਸ ਨੂੰ ਹੋਰ ਮਜ਼ਬੂਤ ਬਣਾਇਆ ਜਾ ਸਕੇ, ਉਸ ਨੂੰ ਵੱਧ ਰੇਟਾਂ ਦੇ ਉੱਤੇ ਵੇਚਿਆ ਜਾਂਦਾ ਹੈ ਤੇ ਲੋਕ ਵੀ ਉਸ ਨੂੰ ਚਾਹ ਕੇ ਖਰੀਦਦੇ ਆ ਕਿਉਂਕਿ ਇਹ ਡੋਰ ਮਜ਼ਬੂਤ ਹੁੰਦੀ ਹੈ ਤੇ ਜ਼ਿਆਦਾ ਸਮੇਂ ਤੱਕ ਉਹ ਪਤੰਗ ਉਡਾਉਂਦੇ ਆ ਤੇ ਹੋਰਾਂ ਦੇ ਪਤੰਗ ਕੱਟੇ ਜਾਂਦੇ। ਪਰ ਇਸ ਦੇ ਮਾਰੂ ਨਤੀਜੇ ਉਹੀ ਜਾਣਦਾ ਹੈ ਜਿਹੜਾ ਇਹਦੇ ਨਤੀਜੇ ਭੁਗਤਦਾ ਹੈ। ਪਿਛਲੇ ਦਿਨੀ ਦੀ ਮੋਗੇ ਦੀ ਖਬਰ ਹੈ, ਮੋਗੇ ਵਿੱਚ ਗਿਆਰਾਂ ਸਾਲ ਦਾ ਬੱਚਾ ਗਿਆਰਾਂ ਸਾਲ ਦਾ ਬੱਚਾ ਛੱਤ ਦੇ ਉੱਤੇ ਪਤੰਗ ਉਡਾ ਰਿਹਾ ਹੈ, ਜਿਸ ਦੇ ਪਤੰਗ ਦੀ ਡੋਰ ਹਾਈ ਵੋਲਟੇਜ ਦੀਆਂ ਤਾਰਾਂ ਵਿੱਚ ਫਸ ਜਾਂਦੀ ਹੈ। ਜਦੋਂ ਉਸ ਨੂੰ ਕੱਢਣ ਦੇ ਲਈ ਕੋਸ਼ਿਸ਼ ਕਰਦਾ ਹੈ, ਖਿੱਚਦਾ ਹੈ, ਤਾਂ ਤਾਰਾਂ ਜੁੜਨ ਦੇ ਕਾਰਨ ਉਸ ਡੋਰ ਦੇ ਰਾਹੀਂ ਕਰੰਟ ਆ ਜਾਂਦਾ ਹੈ ਤੇ ਉਹ ਬੱਚਾ ਕਰੰਟ ਦੇ ਕਾਰਨ ਪੂਰੀ ਤਰ੍ਹਾਂ ਝੁਲਸ ਜਾਂਦਾ ਹੈ। ਇਹੀ ਨਹੀਂ, ਉਹਨਾਂ ਦੇ ਘਰ ਦਾ ਸਾਰਾ ਬਿਜਲੀ ਦਾ ਸਮਾਨ ਸੜ ਜਾਂਦਾ ਹੈ, ਉਹਨਾਂ ਦੇ ਆਂਢ ਗੁਆਂਢ ਦੇ ਘਰ ਦਾ ਵੀ ਸਮਾਨ ਸੜ ਜਾਂਦਾ ਹੈ। ਕੱਲ੍ਹ ਦੀ ਵੀ ਖਬਰ ਹੈ, ਕੱਲ੍ਹ ਦੀ ਖਬਰ ਖੰਨਾ ਦੇ ਵਿੱਚ ਖੰਨਾ ਪੁਲਿਸ ਨੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਹੜੇ ਚਾਈਨਾ ਡੋਰ ਵੇਚ ਰਹੇ ਸਨ ਤੇ ਉਹਨਾਂ ਦੇ ਖਿਲਾਫ ਤਿੰਨ ਸੌ ਸੱਤ ਦਾ ਮਾਮਲਾ ਦਰਜ ਕੀਤਾ ਹੈ। ਸਵਾਲ ਇਹ ਪੈਦਾ ਹੁੰਦਾ ਹੈ ਕਿ ਸਖਤੀ ਦੇ ਬਾਵਜੂਦ ਵੀ ਖਰੀਦਣ ਵਾਲੇ ਧੜਾ ਧੜ ਖਰੀਦ ਰਹੇ ਨੇ, ਵੇਚਣ ਵਾਲੇ ਧੜੱਲੇ ਨਾਲ ਇਹ ਡੋਰ ਮਾਰਕੀਟ ਦੇ ਵਿੱਚ ਵੇਚ ਰਹੇ ਨੇ। ਆਪਾਂ ਇੱਕ ਫੋਨ ਕਾਲ ਲੈ ਲੈਂਦੇ ਹਾਂ। ਫੋਨ ਦੇ ਉੱਤੇ ਪੰਡਿਤ ਰਾਉਤ ਨੇਵਰ ਜੀ ਨੇ, ਆਪਾਂ ਉਹਨਾਂ ਦੇ ਵਿਚਾਰ ਜਾਣਦੇ ਹਾਂ, ਉਹ ਚਾਈਨਾ ਡੋਰ ਦੇ ਬਾਰੇ ਕੀ ਵਿਚਾਰ ਦੇ ਰਹੇ ਨੇ। ਪੰਡਿਤ ਰਾਉਤ ਨੇਵਰ ਜੀ, ਤੁਹਾਡਾ Headline Punjab TV ਦੇ ਉੱਤੇ ਸਵਾਗਤ ਹੈ।
ਜੀ ਸ਼ੁਕਰੀਆ।
ਜੀ ਪੰਡਿਤ ਜੀ, ਜਿਵੇਂ ਆਪਣੀ ਗੱਲ ਹੋਈ ਸੀ ਕਿ ਚਾਈਨਾ ਡੋਰ ਦੇ ਉੱਤੇ ਸਾਡਾ ਪ੍ਰੋਗਰਾਮ ਚੱਲ ਰਿਹਾ ਹੈ, ਅੱਜ ਦਾ ਮੁੱਦਾ ਲੋਕ ਮੁੱਦੇ ਚਾਈਨਾ ਡੋਰ। ਪਾਬੰਦੀ ਦੇ ਬਾਵਜੂਦ ਵੀ ਚਾਈਨਾ ਡੋਰ ਵਿਕ ਵੀ ਰਹੀ ਹੈ ਤੇ ਲੋਕ ਖਰੀਦ ਵੀ ਰਹੇ ਨੇ ਤੇ ਇਸ ਦੇ ਮਾਰੂ ਨਤੀਜੇ ਵੀ ਭੁਗਤ ਰਹੇ ਨੇ। ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਪੰਡਿਤ ਜੀ?
ਮਹਾਰਾਜ, ਕਾਰਨ ਤਾਂ ਇੱਕੋ ਇੱਕ ਹੈ ਕਿ ਪੰਜਾਬ ਦੇ ਵਿੱਚ ਬੱਚੇ ਦੀ ਖਿਆਲ ਰੱਖਣ ਵਾਲੇ, ਬੱਚੇ ਤੇ ਨਜ਼ਰ ਰੱਖਣ ਵਾਲੇ, ਬੱਚੇ ਨੂੰ ਭਲਾਈ ਦੇ ਰਾਸਤੇ ਤੇ ਲੈ ਜਾਣ ਵਾਲੇ ਚੰਡੀ ਪੰਜਾਬ ਰਾਜ ਬਾਲ ਵਿਕਾਸ ਕਮਿਸ਼ਨ ਹੈ ਹੀ ਨਹੀਂ ਪੰਜਾਬ ਦੇ ਵਿੱਚ। ਜੇਕਰ ਮੌਜੂਦ ਹੈ, ਉਸਦੇ ਚੇਅਰਪਰਸਨ ਦੀ ਨਿਯੁਕਤੀ ਨਹੀਂ ਕੀਤਾ ਗਿਆ ਹਾਲੇ ਵੀ। ਕਹਿਣ ਦਾ ਭਾਵ ਹੈ ਕਿ ਜੇਕਰ ਕਮਿਸ਼ਨ ਦੇ ਪ੍ਰਧਾਨ ਹੀ ਨਹੀਂ ਹੈ ਤੇ ਬੱਚੇ ਦੀ ਦੇਖਭਾਲ ਕੌਣ ਕਰੂਗਾ? ਜੇਕਰ ਬੱਚੇ ਰੋਜ਼ ਮਰ ਰਹੇ ਨੇ ਉਹ ਚਾਈਨਾ ਡੋਰ ਨੂੰ ਇਸਤੇਮਾਲ ਕਰਕੇ ਪਤੰਗ ਉੜਾ ਕੇ, ਉਸ ਤੇ ਨਜ਼ਰ ਰੱਖਣ ਵਾਲੇ ਕਮਿਸ਼ਨ, ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਦੇ ਪ੍ਰਧਾਨ ਨਾ ਹੋਣਾ ਹੀ ਮੈਨੂੰ ਲੱਗਦਾ ਮੁੱਖ ਕਾਰਨ ਹੈ। ਇਸ ਲਈ ਸਰਕਾਰ ਨੂੰ ਤੁਰੰਤ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਦੀ ਚੇਅਰਪਰਸਨ ਨਿਯੁਕਤ ਕਰਕੇ ਤਾਂ ਕਿ ਉਹ ਬੱਚੇ ਦੇ ਭਲਾਈ ਕਰ ਸਕਣ।
ਹੁਣ ਜਿਵੇਂ ਕੱਲ੍ਹ ਦਾ ਹੀ ਮਾਮਲਾ ਹੈ, ਕੱਲ੍ਹ ਖੰਨਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜੇ ਕਿ ਚਾਈਨਾ ਡੋਰ ਵੇਚ ਰਹੇ ਸਨ ਅਤੇ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ ਹੈ। ਇਸ ਨੂੰ ਤੁਸੀਂ ਕੀ ਦੇਖ ਰਹੇ ਹੋ? ਪ੍ਰਸ਼ਾਸਨ ਹੋਰ ਸਖਤ ਹੋਇਆ ਜਾਂ ਇਸ ਦੇ ਬਾਵਜੂਦ ਲੋਕ ਫਿਰ ਵੀ ਕਰਦੇ ਰਹਿਣਗੇ, ਕੰਮ ਚੱਲਦਾ ਰਹੇਗਾ?
ਨਹੀਂ, ਪ੍ਰਸ਼ਾਸਨ ਤਾਂ ਆਪਣਾ ਕੰਮ ਕਰੂਗਾ ਕਾਨੂੰਨ ਦੇ ਤਹਿਤ। ਮਹਾਰਾਜ, ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਘਟਨਾ ਹੀ ਨਹੀਂ ਹੋਣਾ ਸੀ ਜੇਕਰ ਚਿਲਡਰਨ ਪ੍ਰੋਟੈਕਸ਼ਨ ਕਮਿਸ਼ਨ ਦੇ ਜੇਕਰ ਪ੍ਰਧਾਨ ਹੋਣ, ਉਹ ਪਹਿਲੇ ਤੋਂ ਹੀ ਜਾਣ ਪਹਿਲੇ ਤੋਂ ਹੀ ਇੱਕ ਜਾਗਰੂਕ ਇੱਕ ਕੈਂਪੇਨ ਸ਼ੁਰੂ ਕਰਨਾ ਸੀਗਾ। ਦੋ ਤਿੰਨ ਦੋ ਮਹੀਨੇ ਤੋਂ ਪਹਿਲੇ ਹੀ ਬੱਚੇ ਨੂੰ ਜਾ ਕੇ ਸਮਝਾਣਾ ਸੀ ਕਿ ਰੋਜ਼ਾ ਚਾਈਨਾ ਡੋਰ ਨੂੰ ਇਸਤੇਮਾਲ ਨਾ ਕਰੋ। ਇਹ ਕਾਰਜ ਦੋ ਪਿਛਲੇ ਦੋ ਮਹੀਨੇ ਤੋਂ ਨਹੀਂ ਹੋਇਆ ਕਿਉਂਕਿ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਦੇ ਪ੍ਰਧਾਨ ਹੀ ਨਹੀਂ ਹੈ, ਉਹ ਪ੍ਰੋਟੈਕਟ ਕਮਿਸ਼ਨ ਵੱਲੋਂ ਕੋਈ ਕਾਰਜ ਨਹੀਂ ਹੋ ਰਿਹਾ, ਇਸ ਲਈ ਇਹ ਇਹ ਭੁਗਤਣਾ ਪੈ ਰਿਹਾ ਸਾਨੂੰ। ਕਹਿਣ ਦਾ ਭਾਵ ਹੈ ਕਿ ਸਰਕਾਰ ਸਖਤ ਹੋ ਕੇ ਪੁਲਿਸ ਤੱਕ ਫੜ ਕੇ ਉਹ ਜੇਲ੍ਹ ਨੂੰ ਭੇਜ ਦੇਣਗੇ। ਮਹਾਰਾਜ, ਬੱਚੇ ਦੇ ਮਨਾਂ ਵਿੱਚ ਇੱਕ ਜਾਗਰੂਕਤਾ ਪੈਦਾ ਕਰਨ ਲਈ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਮੈਨੂੰ ਲੱਗਦਾ ਤੁਹਾਡੇ ਵਰਗੇ ਪੱਤਰਕਾਰ ਸਰਕਾਰ ਨੂੰ ਜ਼ਰੂਰ ਖਤ ਲਿਖਣਗੇ।
ਪੰਡਿਤ ਜੀ, ਜਿਵੇਂ ਤੁਸੀਂ ਵੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਲਈ ਸੇਵਾ ਕਰਦੇ ਆ ਰਹੇ ਹੋ, ਲੱਚਰਤਾ ਦੇ ਜਿਹੜੇ ਵਿਰੋਧ ਦੇ ਵਿੱਚ ਤੁਸੀਂ ਹਮੇਸ਼ਾ ਡਟੇ ਰਹੇ ਹੋ, ਕਿ ਤੁਸੀਂ ਨਹੀਂ ਕਦੇ ਸੋਚਿਆ ਵੀ ਇਸ ਚਾਈਨਾ ਡੋਰ ਦੇ ਪ੍ਰਤੀ ਵੀ ਕੋਈ ਤੁਸੀਂ ਸਾਈਨ ਬੋਰਡ ਲਿਖ ਕੇ ਸਿਰ ਤੇ ਰੱਖ ਕੇ ਲੋਕਾਂ ਨੂੰ ਸਮਝਾਓ, ਕੋਈ ਇੱਦਾਂ ਦਾ ਕੋਈ ਤੁਸੀਂ ਵਿਚਾਰ ਉਲੀਕਿਆ?
ਜ਼ਰੂਰ, ਮੈਂ ਬਹੁਤ ਹੀ ਇਸ ਮੁੱਦੇ ਤੇ ਹੈਰਾਨ ਹਾਂ ਕਿ ਸਾਡੇ ਮਾਸੂਮ ਬੱਚੇ ਜਾਨ ਵੀ ਖੋ ਬੈਠੇ ਨੇ। ਮੈਂ ਜ਼ਰੂਰ ਇਸ ਦੇ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਬੋਰਡ ਤੇ ਲਿਖ ਕੇ ਜ਼ਰੂਰ ਹਰ ਥਾਂ ਤੇ ਜਾਵਾਂਗਾ ਤੇ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਨੂੰ ਉਜਾਗਰ ਕਰਕੇ ਇੱਕ ਪ੍ਰਧਾਨ ਨੂੰ ਨਿਯੁਕਤ ਕਰਨ ਲਈ ਮੰਗ ਕਰਾਂਗਾ ਤਾਂ ਕਿ ਬੱਚੇ ਦੇ ਮਨਾਂ ਵਿੱਚ ਹੋਰ ਜਾਗਰੂਕਤਾ ਆਵੇ, ਆਉਣ ਵਾਲੇ ਸਮੇਂ 'ਚ ਕੋਈ ਬੱਚੇ ਇਸ ਮੁੱਦੇ ਤੇ ਨਾ ਆਪਣਾ ਜਾਨ ਖੋ ਸਕੇ। ਜੀ।
ਜੀ ਪੰਡਿਤ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ Headline Punjab TV ਤੇ ਆਪਣਾ ਕੀਮਤੀ ਸਮਾਂ ਦਿੱਤਾ।
ਜੀ, ਸ਼ੁਕਰੀਆ, ਮਿਹਰਬਾਨੀ।
ਜੀ ਬਿਲਕੁਲ, ਤੇ Headline Punjab TV ਦੀ ਵੀ ਇਹੋ ਅਪੀਲ ਹੈ ਕਿ ਕੁਝ ਮੁਨਾਫੇ ਦੀ ਖਾਤਰ ਮਾਸੂਮ ਜ਼ਿੰਦਗੀਆਂ ਨੂੰ ਖਤਰੇ ਵਿੱਚ ਨਾ ਪਾਇਆ ਜਾਵੇ। moga ਦੇ ਇਸ ਮਾਸੂਮ ਬੱਚੇ ਦੀ ਤਰ੍ਹਾਂ ਹੋਰ ਵੀ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਇਸ ਦੇ ਕਾਰਨ ਖਤਰੇ ਵਿੱਚ ਪੈ ਰਹੀਆਂ ਨੇ, ਜਿਸ ਦੇ ਲਈ ਸਾਨੂੰ ਸੋਚਣ ਦੀ ਜ਼ਰੂਰਤ ਹੈ। ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਦੇ ਖਿਲਾਫ ਹੋਰ ਸਖਤੀ ਦੇ ਨਾਲ ਕਦਮ ਚੁੱਕੇ ਜਾਣ।